ਹੈਲੋ, ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਦੋ ਹਜ਼ਾਰ ਪੱਚੀ ਦੇ ਆਖਰੀ ਇਕਿਆਸੀ ਦਿਨਾਂ ਦੀ ਸਭ ਤੋਂ ਡਰਾਮਾਇਕ ਖਗੋਲੀ ਸਥਿਤੀ। ਜੀ ਹਾਂ, ਤੁਸੀਂ ਸਹੀ ਸੁਣਿਆ, ਇਕਿਆਸੀ ਦਿਨ ਬਾਕੀ ਨੇ ਸਾਲ ਦੋ ਹਜ਼ਾਰ ਪੱਚੀ ਦੇ। ਯਕੀਨ ਮੰਨਿਓ, ਗ੍ਰਹਿ ਇਸ ਸਮੇਂ ਇੱਕ ਐਸੀ ਤਰਥੱਲੀ ਮਚਾ ਰਹੇ ਆ ਜਿਹਦਾ ਅਸਰ ਸਿਰਫ ਮਨੁੱਖੀ ਮਨ ਤੇ ਨਹੀਂ ਪੈਣਾ, ਧਰਤੀ ਦੇ ਹਰ ਤੱਤ ਤੇ ਪੈ ਰਿਹਾ। ਸ਼ਨੀ ਵਕਰੀ ਚਾਲ 'ਚ ਆ, ਮੀਨ ਰਾਸ਼ੀ 'ਚ ਆ, ਅਤੇ ਰਾਹੂ ਕੁੰਭ ਵਿੱਚ ਆ, ਉਹਦੀ ਦ੍ਰਿਸ਼ਟੀ ਦੇ ਥੱਲੇ। ਇਹ ਦੋ ਛਾਇਆ ਗ੍ਰਹਿ ਮਿਲ ਕੇ ਅਜਿਹੀ ਕਸ਼ਟਕਾਰੀ ਊਰਜਾ ਪੈਦਾ ਕਰ ਰਹੇ ਹਨ ਜੋ ਕਈਆਂ ਦੇ ਮਾਨਸਿਕ ਸੰਤੁਲਨ, ਰਿਸ਼ਤਿਆਂ ਤੇ ਕੰਮਾਂ ਨੂੰ ਹਿਲਾ ਰਿਹਾ। ਤੁਸੀਂ ਦੇਖ ਹੀ ਰਹੇ ਹੋ, ਮੈਂ ਕੋਈ ਝੂਠ ਨਹੀਂ ਬੋਲ ਰਹੀ। ਹਰ ਰੋਜ਼ ਟੀਵੀ ਦੇਖਦੇ ਹੋ, ਆਲੇ ਦੁਆਲੇ ਨਿਊਜ਼ਪੇਪਰ ਪੜ੍ਹਦੇ ਹੋ, ਅਚਾਨਕ ਹਾਦਸੇ ਵੱਧ ਗਏ, ਅਣਚਾਹੇ ਵਿਵਾਦ ਹੋ ਰਹੇ ਆ, ਬੇਵਜ੍ਹਾ ਘਬਰਾਹਟ ਹੋ ਰਹੀ ਹੈ, ਜੰਗਾਂ ਯੁੱਧਾਂ ਦੀ ਆਲੇ ਦੁਆਲੇ ਤਬਾਹੀ ਦੇ ਮਾਰਮਿਕ ਦ੍ਰਿਸ਼ ਦੇਖਣ ਨੂੰ ਮਿਲਦੇ ਆ, ਮਨ ਵੇਦਨਾਗ੍ਰਸਤ ਹੋ ਉੱਠਦਾ ਹੈ, ਕਈ ਘਰਾਂ 'ਚ ਮਨਮੁਟਾਵ ਵੱਧ ਰਿਹਾ, ਬਹੁਤ ਕਲਾ ਕਲੇਸ਼ ਆ। ਇਹ ਸਭ ਕੁਝ ਜਾਂਦੇ ਜਾਂਦੇ ਸਾਲ ਦੇ ਰਿਹਾ ਸਾਨੂੰ ਗ੍ਰਹਿਾਂ ਕਰਕੇ। ਪਰ ਵੈਦਿਕ ਜੋਤਿਸ਼ ਸਾਫ਼ ਕਹਿੰਦਾ ਆ ਕਿ ਜਦ ਗ੍ਰਹਿ ਤੂਫਾਨੀ ਹੋਣ, ਭਿਆਨਕ ਹਾਲਾਤ ਬਣ ਗਏ ਹੋਣ, ਤਾਂ ਸ਼ਾਂਤੀ ਦਾ ਰਾਹ ਉਪਾਅ ਨਾਲ ਹੀ ਖੁੱਲ੍ਹਣਾ ਹੈ। ਆਓ ਫਿਰ ਦੇਖੀਏ ਇਹ ਇਕਿਆਸੀ ਦਿਨ ਅਸੀਂ ਕਿੱਦਾਂ ਕੱਢਣੇ ਆ। ਇਸ ਖਗੋਲੀ ਤਰਥੱਲੀ ਚੋਂ ਬਚਣ ਲਈ ਵੈਦਿਕ ਗ੍ਰੰਥ ਸਾਡੇ ਕੀ ਕਹਿੰਦੇ ਆ। ਮੇਰੇ ਕੋਲ ਦੋ ਉਪਾਅ ਆ। ਵੈਦਿਕ ਗ੍ਰੰਥ ਕਿਹੜੇ ਉਹ ਦੋ ਉਪਾਅ ਦੱਸਦਾ ਜੋ ਸ਼ਨੀ ਤੇ ਰਾਹੂ ਵਰਗੇ ਇਹਨਾਂ ਦੋ ਸਟਰੋਂਗ ਗ੍ਰਹਿਾਂ ਦੀ ਜੋੜੀ ਨੂੰ ਸੰਤੁਲਿਤ ਕਰ ਸਕੇ। ਸ਼ਨੀ ਦਾ ਉਪਾਅ ਹਮੇਸ਼ਾ ਯਾਦ ਰੱਖਣਾ, ਸੂਰਜ ਅਸਤ ਹੋਣ ਤੋਂ ਬਾਅਦ ਕਰਨਾ ਹੁੰਦਾ ਹੈ, ਕਿਉਂਕਿ ਸ਼ਨੀ ਰਾਤਰੀਗਾਮੀ ਗ੍ਰਹਿ ਆ, ਰਾਤ ਦਾ ਗ੍ਰਹਿ ਆ, ਇਸ ਲਈ ਇਹਦਾ ਉਪਾਅ ਹਮੇਸ਼ਾ ਸੂਰਜ ਡੁੱਬਣ ਤੋਂ ਬਾਅਦ ਕਰੋ, ਘੁੱਪ ਹਨੇਰੇ 'ਚ। ਘਿਓ, ਦਹੀਂ, ਜਲ ਤੇ ਚੰਦਨ ਮਿਲਾ ਕੇ ਸ਼ਨੀ ਦੇਵ ਦੇ ਚਿੱਤਰ ਜਾਂ ਸ਼ਨੀ ਪਿੰਡ ਦਾ ਅਭਿਸ਼ੇਕ ਕਰੋ। ਮੰਦਰ 'ਚ ਚਲੇ ਜਾਓ, ਉੱਥੇ ਮੂਰਤੀ ਮਿਲ ਜਾਏਗੀ ਤੁਹਾਨੂੰ। ਸ਼ਨੀ ਮੰਦਰ 'ਚ ਸਥਾਪਿਤ ਹੁੰਦੀ ਹੈ ਸ਼ਨੀ ਦੇਵ ਦੀ ਮੂਰਤੀ। ਘਿਓ ਲੈ ਜਾਓ ਥੋੜ੍ਹਾ ਜਿਹਾ, ਦਹੀਂ ਪਾ ਲਓ, ਜਲ ਪਾ ਲਓ, ਚੰਦਨ ਮਿਲਾ ਲਓ। ਇਹਨਾਂ ਸਾਰੀਆਂ ਚੀਜ਼ਾਂ ਦਾ ਅਭਿਸ਼ੇਕ ਸ਼ਨੀ ਦੇਵ ਦੇ ਪਿੰਡੇ 'ਤੇ ਕਰੋ। ਨਾਮ ਨਾਲ ਤੁਸੀਂ ਓਮ ਸ਼ੰ ਸ਼ਨਿਸ਼ਚਰਾਏ ਨਮः ਦਾ ਜਾਪ ਕਰਨਾ। ਇਹ ਉਪਾਅ ਤੁਸੀਂ ਹਰ ਸ਼ਨੀਵਾਰ ਕਰਨਾ ਹੈ। ਜਿੰਨੀ ਵਾਰ ਇਹ ਦਿਨ, ਭਾਵ ਇਕਿਆਸੀ ਦਿਨਾਂ 'ਚ ਜਿੰਨੀ ਵਾਰ ਸ਼ਨੀਵਾਰ ਆਉਣੇ ਆ, ਹਰ ਵਾਰ ਕਰੋਗੇ। ਇਹ ਵਿਧੀ ਕਰਮਿਕ ਰੁਕਾਵਟਾਂ ਨੂੰ ਹੌਲੀ ਹੌਲੀ ਸ਼ਾਂਤ ਕਰੇਗੀ ਤੇ ਮਨ ਦੇ ਵਿੱਚ ਧੀਰਜ ਤੇ ਹੌਸਲਾ ਬਣਾਈ ਰੱਖੇਗੀ। ਬਹੁਤ ਡਾਵਾਂਡੋਲ ਸਥਿਤੀ ਹੈ, ਬਹੁਤੇ ਸੁਸਾਈਡਲ ਜਿਹੜੀ ਮਨ ਦੀ ਅਵਸਥਾ ਬਣ ਰਹੀ ਹੈ, ਉਸ ਤੋਂ ਇਹ ਤੁਹਾਨੂੰ ਬਚਾਊਗਾ।
ਨਾਲ ਹੁਣ ਰਾਹੂ ਨੂੰ ਵੀ ਆਪਾਂ ਸ਼ਾਂਤ ਕਰਨਾ। ਰਾਹੂ ਦਾ ਉਪਾਅ ਕੀ ਕਰਾਂਗੇ? ਰਾਤ ਨੌ ਵਜੇ ਤੋਂ ਬਾਅਦ ਕਰਨਾ ਹੈ ਜੀ। ਰਾਹੂ ਛਾਇਆ ਗ੍ਰਹਿ ਆ, ਇਹਦੇ ਲਈ ਇਹਦੀ ਸਾਧਨਾ ਹਰ ਬੁੱਧਵਾਰ ਜਾਂ ਸ਼ਨੀਵਾਰ ਰਾਤ ਨੌ ਵਜੇ ਤੋਂ ਬਾਅਦ ਕਰੋਗੇ ਤੁਸੀਂ। ਤਿਲ ਦਾ ਤੇਲ, ਉਸ ਦਾ ਦੀਵਾ ਜਗਾਉਣਾ ਆ, ਸੁੱਚੀ ਬੱਤੀ ਵਿੱਚ ਪਾ ਲੈਣੀ ਆ, ਤਿਲ ਦੇ ਤੇਲ ਦੇ ਦੀਵੇ ਦੇ ਅੱਗੇ ਬਹਿ ਜਾਣਾ ਆ, ਗਿਆਰਾਂ ਵਾਰ ਜਪ ਕਰਨਾ ਆ, ਓਮ ਰਾ ਰਾਹਵੇ ਨਮः। ਦੀਵੇ ਕੋਲ ਹਰਾ ਨਾਰੀਅਲ, ਹਰੇ ਨਾਰੀਅਲ ਦੀ ਖਾਸੀਅਤ ਇਹ ਹੈ ਕਿ ਕੱਚੀ ਗਿਰੀ ਹੁੰਦੀ ਹੈ ਔਰ ਰਾਹੂ ਨੂੰ ਕੱਚੀ ਗਿਰੀ ਚੜ੍ਹਦੀ ਹੈ, ਹਰਾ ਨਾਰੀਅਲ। ਸੋ ਦੀਵੇ ਕੋਲ ਹਰਾ ਨਾਰੀਅਲ ਰੱਖ ਲੈਣਾ ਤੇ ਅਗਲੇ ਸਵੇਰ ਜਦੋਂ ਤੁਸੀਂ ਇਹ ਪਾਠ ਕਰ ਚੁੱਕੇ ਹੋਵੋ, ਜਲ ਵਿੱਚ ਜਲ ਪ੍ਰਵਾਹ ਕਰਿ ਆਉਣਾ। ਆਪਣਾ ਖਿਆਲ ਰੱਖਣਾ। ਇਹਦੇ ਨਾਲ ਰਾਹੂ ਦੀ ਅਸੰਤੁਲਿਤ ਐਨਰਜੀ ਹੌਲੀ ਹੌਲੀ ਸ਼ਾਂਤ ਹੋ ਜਾਂਦੀ ਹੈ। ਮਨ ਵਿਚਲੇ ਸਾਰੇ ਡਰ, ਮੋਹ, ਭਟਕਾ ਸਾਰੇ ਹੌਲੀ ਹੌਲੀ ਘਟਣ ਲੱਗਣਗੇ। ਹੁਣ ਕਈ ਲੋਕ ਇਹ ਸੋਚਦੇ ਆ ਕਿ ਇਹ ਉਪਾਅ ਕਿੰਨੀ ਵਾਰੀ ਕਰਨਾ। ਬਹੁਤ ਵਾਰੀ ਮੈਨੂੰ ਕਾਲਾਂ ਆਉਂਦੀਆਂ ਜਾਂ ਸਵਾਲ ਇਹ ਮੇਰੇ ਤੋਂ ਪੁੱਛਿਆ ਜਾਂਦਾ। ਚਲੋ ਇਹਦਾ ਵੀ ਮੈਂ ਸਾਫ਼ ਤੇ ਵੈਦਿਕ ਜਵਾਬ ਦੇ ਹੀ ਦੇਵਾਂ। ਹੁਣ ਗੱਲ ਸਾਫ਼ ਤਰ੍ਹਾਂ ਸਮਝ ਲੈਣੀ ਹੈ ਕਿਰਪਾ ਕਰਕੇ, ਕਿਉਂਕਿ ਸਾਨੂੰ ਆਉਣ ਵਾਲੇ ਇਕਿਆਸੀ ਦਿਨ ਬਹੁਤ ਫੂਕ ਫੂਕ ਕੇ ਕਦਮ ਰੱਖਣੇ ਪੈਣੇ ਆ, ਬੜੇ ਸੁਚੇਤ ਰਹਿਣਾ ਪੈਣਾ ਆ ਔਰ ਇਹ ਕੈਲੰਡਰ ਦੀਆਂ ਤਰੀਕਾਂ ਵਨ ਬਾਏ ਵਨ ਕੱਟ ਹੋ ਜਾਣੀਆਂ। ਇਹ ਉਪਾਅ ਇੱਕ ਦਿਨ ਦਾ ਕੰਮ ਨਹੀਂ ਆ। ਇਕਿਆਸੀ ਦਿਨਾਂ ਦੌਰਾਨ ਜਦੋਂ ਵੀ ਤੁਸੀਂ ਸੋਚੋ ਕਿ ਜਿਹੜੇ ਜਿਹੜੇ ਦਿਨ ਇਹ ਉਪਾਅ ਕਰਨ ਨੂੰ ਮੈਂ ਕਹੇ ਆ, ਉਹ ਦਿਨ ਜਦੋਂ ਆਉਣਗੇ ਤੁਹਾਨੂੰ ਇਹ ਉਪਾਅ ਕਰਨਾ ਪੈਣਾ। ਸ਼ਨੀਵਾਰ ਨੂੰ ਸ਼ਨੀ ਦਾ ਉਪਾਅ ਆ ਤੇ ਬੁੱਧਵਾਰ ਜਾਂ ਸ਼ਨੀਵਾਰ ਰਾਤ ਨੂੰ ਰਾਹੂ ਦਾ ਉਪਾਅ ਕਰਨਾ। ਇਹ ਲਗਾਤਾਰਤਾ ਚ ਕਰਨਾ, ਇਹ ਗ੍ਰਹਿ ਰੁਕਾਵਟਾਂ ਨੂੰ ਦੂਰ ਕਰੇਗਾ। ਕਿਉਂਕਿ ਮੰਨ ਕੇ ਚੱਲੋ ਮੇਰੇ ਸਾਥੀਓ, ਉਪਾਅ ਜਾਦੂ ਥੋੜ੍ਹਾ ਆ। Dr thirteen Kaur ਕਹਿੰਦੀ ਇਹ ਸਾਇੰਟੀਫਿਕ ਗੱਲਾਂ ਨੇ ਤੇ ਜਦੋਂ ਵਿਗਿਆਨ ਦਾ ਮਿਲਾਪ ਸ਼ਰਧਾ ਨਾਲ ਹੋ ਜਾਂਦਾ ਹੈ ਤਦ ਹੀ ਗ੍ਰਹਿ ਆਪਣੀ ਦਿਸ਼ਾ ਬਦਲਦੇ ਆ। ਅਸੀਂ ਦੋਨੋਂ ਤਰੀਕਿਆਂ ਨਾਲ ਚੱਲ ਰਹੇ ਹਾਂ ਤੇ ਜਿਹੜੇ ਆਪਣੇ ਘਰ ਤੇ ਜੀਵਨ ਦੀ ਊਰਜਾ ਪੂਰੀ ਤਰ੍ਹਾਂ ਸ਼ੁੱਧ ਕਰਨਾ ਚਾਹੁੰਦੇ ਆ, ਮੇਰੀ ਬੇਨਤੀ ਹੈ ਕਿ ਗ੍ਰੰਥਾਂ 'ਚ ਇੱਕ ਵਿਸ਼ੇਸ਼ ਸੁਪਰ ਉਪਾਅ ਵੀ ਦਿੱਤਾ ਗਿਆ ਆ। ਦੋ ਉਪਾਅ ਤੁਸੀਂ ਕਰਨੇ ਆ ਸਾਰਿਆਂ ਨੇ। ਕੋਈ ਧਰਮ ਹੈ ਤੁਹਾਡਾ, ਕੋਈ ਉਮਰ ਆ, ਤੁਸੀਂ ਕਰੋ, ਜ਼ਰੂਰ ਕਰੋ। ਇਹ ਸੁਰੱਖਿਆ ਕਵਚ ਹੈ ਸਾਡੇ ਲਈ। ਇੱਕ ਹੋਰ ਰੇਅਰ ਉਪਾਅ ਆ ਕਿ ਹਰ ਸੋਮਵਾਰ ਜਦੋਂ ਦਿਨ ਚੜ੍ਹਦਾ ਆ, ਸੂਰਜ ਚੜ੍ਹਿਆ ਨਾ ਹੋਵੇ ਪੂਰਾ, ਸੂਰਜ ਚੜ੍ਹਨ ਤੋਂ ਪਹਿਲਾਂ ਇੱਕ ਭਾਂਡੇ 'ਚ ਜਲ ਲੈ ਲਓ, ਕੱਚਾ ਦੁੱਧ ਮਿਲਾ ਲਓ, ਕਾਲੇ ਤਿਲ ਮਿਲਾ ਲਓ। ਇਹ ਕਾਮਨ ਉਪਾਅ ਮੈਂ ਦੱਸਦੀ ਹਾਂ। ਇਹਨੂੰ ਘਰ ਦੇ ਦਰਵਾਜ਼ੇ ਦੇ ਬਾਹਰ ਹੌਲੀ ਹੌਲੀ ਡੋਲ੍ਹ ਦਿਓ। ਤਿੰਨ ਵਾਰ ਓਮ ਅਪਵਿੱਤਰ ਪਵਿੱਤਰੋ ਵਾ, ਓਮ ਅਪਵਿੱਤਰ ਪਵਿੱਤਰੋ ਵਾ ਦਾ ਜਾਪ ਕਰੋ। ਤਿੰਨ ਵਾਰੀ ਕਹਿਣਾ। ਇਹ ਉਪਾਅ ਘਰ ਦੀ ਨੈਗੇਟਿਵਿਟੀ ਨੂੰ ਸ਼ੂਨਯ ਕਰ ਦਿੰਦਾ ਤੇ ਸ਼ਨੀ ਰਾਹੂ ਸ਼ਨੀ ਰਾਹੂ ਦਾ ਬਹੁਤ ਇਫੈਕਟਿਵ ਉਪਾਅ ਹੈ। ਇਹ ਨਾਲ ਐਡ ਔਨ ਕੀਤਾ ਮੈਂ, ਤੁਸੀਂ ਤਿੰਨ ਕਰਨੇ ਆ। ਸੋ ਸ਼ਨੀ ਰਾਹੂ ਦੀ ਛਾਇਆ ਦੋਸ਼ ਦੂਰ ਕਰਦਾ ਹੈ।
ਇਹ ਇਕਿਆਸੀ ਦਿਨ ਕਸ਼ਟਕਾਰੀ ਨਹੀਂ ਆ, ਸਮਝ ਲਓ ਸਾਡਾ ਪੇਪਰ ਹੈ ਤੇ ਪੇਪਰ ਆ ਗਿਆ ਆਊਟ ਆਫ ਸਿਲੇਬਸ, ਪ੍ਰੀਖਿਆ ਦਾ ਸਮਾਂ ਆ। ਜੋ ਇਸ ਸਮੇਂ ਗ੍ਰਹਿ ਊਰਜਾ ਨੂੰ ਸੰਭਾਲ ਲੈਂਦੇ ਆ, ਉਹਨਾਂ ਦਾ ਦੋ ਹਜ਼ਾਰ ਛੱਬੀ ਨਵੇਂ ਆਰੰਭ ਨਾਲ ਖਿੜਦਾ ਹੈ। ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹ ਉਪਾਅ ਹੁਣ ਕਿਹੜੇ ਦਿਨ ਤੋਂ ਸ਼ੁਰੂ ਕਰੋਗੇ। ਕਰਨਾ ਪੈਣਾ ਹੈ, ਕਰਨ 'ਚ ਹੀ ਭਲਾਈ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਮੇਰਾ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਦੇ ਹਾਈਪ ਆਪਸ਼ਨ ਨੂੰ ਦੱਬ ਦਿਓ, ਨਾਲ ਜੁਆਇਨ ਦਾ ਬਟਨ ਆਇਆ ਉਹਨੂੰ ਦੱਬ ਦਿਓ। ਮੈਂ ਡਾਕਟਰ ਤੇਰਾਂ ਕੌਰ ਤੁਹਾਨੂੰ ਕਰਮਿਕ ਉਚਾਈ ਤੱਕ ਲੈ ਜਾਵਾਂਗੀ, ਯਕੀਨ ਮੰਨਿਓ। ਮਿਲਾਂਗੇ ਕੱਲ ਇੱਕ ਨਵੀਂ ਵੀਡੀਓ ਨਾਲ। Till then, bye bye.